ਪੰਜਾਬ ਦੀਆਂ ਕੁੜੀਆਂ ਨਾਲ ਮੁੰਡੇ ਹਮੇਸ਼ਾ ਹੀ ਧੋਖਾ ਕਰਦੇ ਆਏ ਨੇ। ਹੁਣ ਇਸੇ ਤਰ੍ਹਾਂ ਦੀ ਤਾਜ਼ਾ ਮਿਸਾਲ ਮੋਗਾ ਦੇ ਇੱਕ ਨਿੱਜੀ ਹੋਟਲ ਵਿੱਚ ਹੋ ਰਹੇ ਦੂਜੇ ਵਿਆਹ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਅਪਰੋਚਪੁਰ ਤੋਂ ਆਏ ਕੁੜੀ ਵੱਲੋਂ ਮੁੰਡੇ ਉੱਪਰ ਆਰੋਪ ਲਗਾਏ ਗਏ ਨੇ ਕਿ ਉਹ ਦੂਸਰਾ ਵਿਆਹ ਕਰਾ ਰਿਹਾ। ਉਸ ਵੱਲੋਂ ਪੁਲਿਸ ਦੀ ਸਹਾਇਤਾ ਨਾਲ ਮੌਕੇ ਤੇ ਜਾ ਕੇ ਚੈਕਿੰਗ ਕੀਤੀ ਗਈ ਤਾਂ ਨੇ- ਦੇਖਿਆ ਕਿ ਮੁੰਡਾ ਉੱਥੋਂ ਨਿਕਲ ਚੁੱਕਿਆ ਹੈ ਤੇ ਕੁੜੀ ਵੱਲੋਂ ਮੁੰਡੇ ਦੇ ਆਨੰਦ ਕਾਰਜਾਂ ਦੀ ਵੀਡੀਓ ਵੀ ਮੀਡੀਆ ਨੂੰ ਦਿੱਤੀ ਗਈ ਹੈ। ਉੱਥੇ ਹੀ ਮੁੰਡੇ ਰਿਸ਼ਤੇਦਾਰਾਂ ਨੇ ਕਿਹਾ ਹੈ ਕਿ ਇੱਥੇ ਕੋਈ ਵਿਆਹ ਨਹੀਂ ਹੋ ਰਿਹਾ, ਇੱਥੇ ਤਾਂ ਮੇਰੀ ਮੈਰਿਜ ਐਨਵਰਸਰੀ ਹੈ, ਇੱਥੇ ਉਹ ਸੈਲੀਬ੍ਰੇਟ ਕੀਤੀ ਜਾ ਰਹੀ ਹੈ।
ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਨਾ ਅਸੀਂ ਇਹਨੂੰ ਜਾਣਦੇ ਹਾਂ। ਮੇਰੀ ਮੈਰਿਜ ਐਨਵਰਸਰੀ ਹੈ, ਅਸੀਂ ਇੱਥੇ ਪਾਰਟੀ ਕੀਤੀ ਸੀਗੀ। ਮੇਰੀ ਮੈਰਿਜ ਐਨਵਰਸਰੀ, ਅਸੀਂ ਉਹ ਪਾਰਟੀ ਕਰ ਰਹੇ, ਸਾਡੀ ਪਾਰਟੀ ਨੂੰ ਖਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ, ਨਾ ਕੋਈ ਗੱਲ ਹੈ ਨਾ ਬਾਤ ਹੈ, ਕੋਈ ਚੱਕਰ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਬਾਤ ਨਹੀਂ।
ਤੁਹਾਨੂੰ ਪ੍ਰੂਫ ਹੈ ਇਹਦੀ ਮੈਰਿਜ ਐਨਵਰਸਰੀ ਦਾ ਅੱਜ? ਫਿਰ ਤੁਹਾਨੂੰ ਦੱਸਣਾ ਕੀ ਹੋਇਆ?
ਮਰ ਜਾਏਗੀ।
ਉਹ ਚੱਜ ਦਾ
ਚਾਰ ਦਸੰਬਰ
ਕੋਈ ਚੱਕਰ ਨਹੀਂ, ਦੇਖ ਲਓ ਤੁਸੀਂ।
ਜਨਾਨੀਆਂ ਵਾਲਾ।
ਹਾਂਜੀ ਹਾਂਜੀ। ਇੱਕ ਇੱਕ ਚੁੱਪ ਕਰ।
ਇਹਨੂੰ ਦੱਸਦੇ ਹੋਣੇ ਬੰਦਿਆਂ ਵਾਲਾ ਜਵਾਕ ਨੂੰ ਫਸਾ ਕੇ ਲੈ ਆਓ। ਅਸੀਂ ਵੀ ਤੈਨੂੰ ਬੜਾ ਦੇਖੀ ਜਾਂਦੇ ਹਾਂ।
ਚਾਰ ਦਸੰਬਰ ਦੋ ਹਜ਼ਾਰ ਪੰਜ ਦੀ ਮੇਰੀ ਮੈਰਿਜ ਹੋਈ ਹੈ। ਅੱਜ ਚਾਰ ਦਸੰਬਰ ਹੈ ਤੇ ਅਸੀਂ ਆਪਦੀ ਪਾਰਟੀ ਕਰਨ ਆਏ ਸੀਗੇ, ਮੇਰੀ ਮੈਰਿਜ ਐਨਵਰਸਰੀ, ਤੇ ਸਾਨੂੰ ਬਿਲਕੁਲ ਬਿਨਾਂ ਗੱਲ ਤੋਂ ਖਰਾਬ ਕੀਤਾ ਜਾ ਰਿਹਾ ਮੇਰੀ ਪਾਰਟੀ।
ਆ ਮੇਰਾ ਬ੍ਰਦਰ ਹੈ ਜੀ, ਆ ਜੋਨੀ ਸੁਖਦੇਵ ਅਬਰੋਲ। ਇਹ ਇਹਦੀ ਮੈਰਿਜ ਐਨਵਰਸਰੀ, ਅਸੀਂ ਫੰਕਸ਼ਨ ਕਰਨ ਆਏ ਸੀਗੇ। ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲਈਏ, ਇਹ ਲੁੱਟਦੀ ਪੈਸੇ। ਇਹ ਇਹ ਪਤਾ ਨਹੀਂ ਕੌਣ ਹੈ ਜੀ। ਇਹ ਗੁਰੂ ਸਾਤੋਂ ਆਈ ਹੋਈ, ਫਿਰੋਜ਼ਪੁਰ ਸ਼ਹਿਰ 'ਚ ਰਹਿੰਦੀ ਹੈ। ਚਾਰ ਕੇ ਪੰਜ ਨੇ ਵਿਆਹ ਜਾਲੀ ਕਰਾਏ ਹੋਏ ਆ। ਏਦਾਂ ਹੀ ਕਰਦੀ ਏ, ਕਿਸੇ ਨੂੰ ਝਾਂਸਾ ਦਿੰਦੀ ਏ, ਛੋਟੇ ਛੋਟੇ ਮੁੰਡਿਆਂ ਨੂੰ ਫਸਾਉਂਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਮੇਰੇ ਤੇਰੇ ਨਾਲ ਵਿਆਹ ਹੋ ਗਿਆ, ਵਿਆਹ ਹੋ ਗਿਆ। ਏਦਾਂ ਕਰਕੇ ਪੈਸੇ ਲੁੱਟਦੀ ਏ। ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ, ਦਸ ਲੱਖ ਰੁਪਈਆ ਦਿਓ ਸਾਨੂੰ। ਕਹਿੰਦੀ ਦਸ ਲੱਖ ਰੁਪਈਆ ਦਿਓ, ਨਹੀਂ ਤਾਂ ਤੁਹਾਡੇ ਹਰੇਕ ਫੰਕਸ਼ਨ 'ਚ ਆਵਾਂਗੀ ਮੈਂ। ਦੱਸੋ
ਜਿਹੜੇ ਇਹਨਾਂ ਕੋਲ ਮੈਰਿਜ ਸਰਟੀਫਿਕੇਟ ਆ, ਉਹ ਕੀ ਹੈ ਜੀ?
ਭਾਜੀ, ਸਭ ਕੁਝ ਜਾਲੀ ਬਣਾਇਆ, ਸਭ ਕੁਝ। ਅੱਜ ਕੱਲ ਏਆਈ ਦਾ ਜ਼ਮਾਨਾ ਹੈ, ਜੋ ਕੁਝ ਮਰਜ਼ੀ ਤੁਸੀਂ ਬਣਾ ਸਕਦੇ ਹੋ।
ਤੇ ਫੋਟੋਆਂ ਤਾਂ ਨਹੀਂ ਜਾਲੀ ਬਣ ਸਕਦੀਆਂ ਜੀ?
ਭਾਜੀ, ਕਿਹੜੀ ਫੋਟੋ, ਕਿਹੜੀ ਫੋਟੋ ਤੁਸੀਂ ਜਾਲੀ ਬਣਵਾ
ਇਹ ਤਾਂ ਹੋ ਗਿਆ ਕੰਮ ਹੁਣ, ਠੀਕ ਹੈ ਨਾ ਜੀ। ਫਿਰ ਬੱਚਾ ਵੀ ਹੋ ਗਿਆ, ਬੜਾ ਸੋਚਣਾ ਪੈਂਦਾ ਮਾਂ ਬਾਪ ਨੂੰ। ਪਾਪਾ ਇਹਦੇ ਹੈ ਨਹੀਂਗੇ ਤੇ ਇੱਕ ਬ੍ਰਦਰ ਹੈ ਥੋੜਾ ਜਿਹਾ, ਉਹ ਇਸ ਤਰ੍ਹਾਂ ਹੀ ਹੈ ਜੀ, ਜਿਹੜਾ ਨਸ਼ਿਆਂ ਨੇ ਮਾਰ ਲਿਆ, ਜਿਹੜਾ ਅੱਜ ਕੱਲ ਬਸ ਇਹ ਫਾਇਦਾ ਉਠਾ ਕੇ ਸਾਡਾ ਇਹੋ ਹੀ ਜੀ ਇਹ ਵੀ ਇਹਨਾਂ ਦੇ ਮਗਰ ਕੋਈ ਨਹੀਂ ਹੈਗਾ ਵੀ ਇਹਨਾਂ ਦੇ।
ਬੇਟੀ ਨੇ ਤੁਹਾਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਆ ਕਿਸੇ ਹੋਰ ਕੁੜੀ ਨਾਲ?
ਨਹੀਂ, ਬਸ ਹਾਂ, ਮੈਨੂੰ ਉਂਝ ਮੈਂ ਕਿਹਾ ਨਹੀਂ ਤੈਨੂੰ ਵਹਿਮ ਐ ਐਵੇਂ ਵੀ ਚੱਲ ਹੋ ਹੀ ਜਾਂਦਾ ਕਿਸੇ ਵੇਲੇ।
ਛੇ ਸੱਤ ਦਿਨ ਪਹਿਲਾਂ ਦਾ।
ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਤੂੰ ਐਵੇਂ ਨਾ ਕਾਹਲੀ ਨਾ ਪੈ, ਜਿੰਨੀ ਦੇਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ, ਕੋਈ ਆਪਾਂ ਕੋਈ ਸਟੈਪ ਨਹੀਂ ਚੱਕਣਾਗਾ। ਅਕਸਰ ਜ਼ਿੰਦਗੀ ਦਾ ਤੇਰਾ ਸ- ਸਾਧਨ ਹੈ ਤੇਰਾ ਇਹ ਹੈ ਨਾ, ਵੀ ਅਸੀਂ ਵੀ ਗਰੀਬ ਬੰਦੇ, ਅਸੀਂ ਕਿੱਥੋਂ ਤੈਨੂੰ ਰੱਖ ਸਕਦੇ ਹਾਂ, ਤੈਨੂੰ ਕਿੱਥੋਂ ਅਸੀਂ ਪਾਲ ਸਕਦੇ ਹਾਂ, ਵੀ ਤੂੰ ਰਹਿ ਜੇ ਇੱਕ ਵਾਰੀ ਤੂੰ।
ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਘਰ ਦੀ ਨਹੀਂ ਨਾ ਘਾਟ ਦੀ ਰਹੀ
ਨਾ ਬਸ ਜੀ, ਮੈਂ ਤਾਂ ਇਹ ਕਵਾਂਗੀ ਜੀ, ਲੋਕਾਂ ਦੀ ਹਿੰਮਤ ਵਧੀ ਵੀ ਗਰੀਬਾਂ ਨੂੰ ਤੰਗ ਕਰਨ ਦੀ, ਇੱਕਾ ਮਾਰ ਲਿਆ ਨਸ਼ਿਆਂ ਨੇ।
ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ, ਉਹਨਾਂ ਦੀ ਧੀਆਂ ਫੜ ਤੁਰਦੇ ਨੇ। ਹੈਂ, ਜੇ ਤੂੰ ਗਲਤੀ ਕੀਤੀ ਹੈ ਤੂੰ ਆਦੀ ਨਿਭ ਨਾ, ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ, ਨਾ ਕੋਈ ਗੱਲ ਨਾ ਬਾਤ, ਕੁਛ ਨਹੀਂ ਦਿੰਦਾ ਲੈਂਦਾ।
ਇਹ ਰਹਿੰਦੇ ਮੀਆਂ ਬੀਬੀ ਅੱਡ ਅੱਡ ਰਹਿੰਦੇ?
ਆ ਮੈਂ ਤਾਂ ਫਿਰ ਘਰੇ ਰਹਿੰਦੀ ਹਾਂ ਜੀ ਆਪਦੇ।
ਨਹੀਂ, ਮੀਆਂ ਬੀਬੀ ਅੱਡ ਰਹਿੰਦੇ ਦੋਨੇ?
ਇਹ ਨਹੀਂ, ਕੋਲ ਹੀ ਰਹਿੰਦਾ, ਆਂਦਾ ਜਾਂਦਾ ਹੈ ਸਾਰਾ ਕੁਛ। ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਕੋਈ ਨਹੀਂ ਮਾਤਾ, ਮੈਂ ਤਾਂ ਵਧੀਆ ਦਿਨ ਫੇਰ ਦਿਆਂਗਾ।
ਅੱਠ ਲੱਖ ਰੁਪਈਆ ਦਿੱਤਾ ਮੈਨੂੰ ਕੰਮ ਕਰਨ ਵਾਸਤੇ ਫਾਈਨੈਂਸ ਦਾ, ਵਿਆਜਾਂ ਤੇ ਚੱਕ ਚੱਕ ਕੇ।
ਹਾਂ, ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪਦੇ ਹਜੇ ਬੈਂਕ ਗਵਾਹ ਨੇ ਜੀ, ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇੰਨਾ।
ਮੈਨੂੰ ਕਹਿੰਦਾ ਮੈਂ ਕਮਾ ਕੇ ਮੈਂ
ਕਾਹਦਾ ਪੈਸਾ ਦਿੱਤਾ ਮਾਤਾ ਜੀ?
ਅਸੀਂ ਇਹ ਅਸੀਂ ਪੈਸੇ ਤਾਂ ਦਿੱਤੇ ਵੀ ਚੱਲ ਤੂੰ ਕੰਮ ਕਰ ਲਾ ਆਦਾ, ਜੇ ਤੇਰਾ ਤੇਰਾ ਪਾਪਾ ਤੈਨੂੰ ਕੁਛ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹ ਖਰਚਾ ਪਾਣੀ ਹੁੰਦਾ ਹੀ ਹੈ ਮਾਂ ਬਾਪ ਹਰ ਕੋਈ।
ਹਾਂ
ਇੱਕ ਮੇਰੀ ਕੁੜੀ ਹੈ ਜੀ, ਮੈਨੂੰ ਕੀ ਦਿੰਦਾ ਸੀਗਾ।
ਹੁਣ ਪੁਲਿਸ ਆਈ ਹੈ, ਲੱਗਦਾ ਇਨਸਾਫ ਮਿਲੂਗਾ ਤੁਹਾਨੂੰ?
ਵੇਖੋ ਜੀ, ਇਹ ਤਾਂ ਹੁਣ ਅਫਸਰਾਂ ਨੂੰ ਪਤਾ ਜੋ ਕਰਨਾ ਉਹਨਾਂ ਨੇ ਕਰਨਾ। ਹੁਣ ਆਪਾਂ ਤਾਂ ਕੁਛ ਨਹੀਂ, ਆਪਾਂ ਜਿੰਨੀ ਵਾਹ ਲੱਗੀ ਲਾ ਦਿੱਤੀ ਆਪਾਂ ਤਾਂ, ਹਨਾ ਜੀ। ਹੋਣਾ ਜੋ ਨਾ ਹੋਣਾ ਤਾਂ ਉਹਨਾਂ ਨੂੰ ਪਤਾ ਹੈ।
ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਹੀਂ, ਫਿਰੋਜ਼ਪੁਰ ਦੀ।
ਅੱਜ ਇੱਥੇ ਪਹੁੰਚੇ ਹੋ ਮੋਗੇ, ਕੀ ਗੱਲਬਾਤ ਹੋਈ ਹੈ?
ਮੇਰਾ ਹੀ ਹਸਬੈਂਡ ਦੂਜਾ ਵਿਆਹ ਕਰਾਂਦਾ ਪਿਆ ਬਿਨਾਂ ਤਲਾਕ ਤੋਂ, ਬਿਨਾਂ ਕਿਸੇ ਇੰਟੀਮੇਸ਼ਨ ਤੋਂ, ਝੂਠ ਬੋਲ ਕੇ ਪਰਸੋਂ ਮੈਨੂੰ ਘਰੋਂ ਆਇਆ।
ਕਿੰਨੀ ਸਾਲ ਉਮਰ ਆ ਅਹ, ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ ਨੂੰ ਹੋ ਗਏ ਟਾਈਮ?
ਇਹ ਤੀਹ ਸਾਲ ਦੇ ਹੋ ਗਿਆ ਹੀ, ਛੇ ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ ਦਸ ਨਵੰਬਰ ਨੂੰ।
ਹੂੰ ਅਹ ਬੇਟਾ ਵੀ ਹੈ ਤੁਹਾਡੇ?
ਹਾਂਜੀ, ਤਿੰਨ ਸਾਲ ਦਾ ਮੇਰਾ ਬੇਟਾ ਜੀ।
ਕੀ ਲਵ ਮੈਰਿਜ ਹੋਈ ਸੀ, ਅਰੇਂਜ ਸੀ?
ਹਾਂਜੀ, ਲਵ ਮੈਰਿਜ ਹੋਈ ਸੀ। ਹੁਣ ਵੀ ਇਹ ਦੂਜਾ ਵਿਆਹ ਵੀ ਲਵ ਮੈਰਿਜ ਨਾਲ ਹੀ ਕਰਾ ਰਿਹਾ, ਰੋਜ਼ ਹੀ ਲਵ ਕਰਦਾ ਜੇ, ਇਹਦਾ ਕੰਮ ਹੀ ਇਹੀ ਹੈ ਲਵ ਕਰਨਾ ਇਹਦਾ।
ਨਹੀਂ, ਤੁਹਾਡਾ ਕੋਈ ਘਰੇ ਤੁਹਾਡੀ ਠੀਕ ਬਣਦੀ ਸੀ, ਕੋਈ ਦਿੱਕਤ ਚੱਲਦੀ?
ਹਾਂਜੀ ਹਾਂ ਹਾਂ ਪਰਸੋਂ ਮੇਰੇ ਕੋਲੋਂ ਆਇਆ ਹਜੇ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ,
ਅੱਛਾ, ਕੋਈ ਦਿੱਕਤ ਨਹੀਂ ਸੀ।
ਇਕੱਠੇ ਰਹਿੰਦੇ ਹੋ?
ਇਕੱਠੇ ਰਹਿ ਰਹੇ ਹਾਂ ਅਸੀਂ।
ਹੂੰ
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਕਰਾ ਰਿਹਾ?
ਮੈਨੂੰ ਹੀ ਇਹਨੇ ਰਿਸ਼ਤੇਦਾਰੀ ਚ ਹੀ ਬਸ, ਆਪਾਂ ਨਾਮ ਨਹੀਂ ਦੱਸ ਸਕਦੇ ਰਿਸ਼ ਇਹਨਾਂ ਦੇ।
ਮਾਤਾ ਪਿਤਾ ਨਾਲ ਰਹਿੰਦੇ ਆ?
ਹਾਂਜੀ ਹਾਂ, ਇਹਨਾਂ ਦੇ ਨਾਲ ਹੀ ਨੇ।
ਨਹੀਂ ਤੋਂ
ਕੋਈ ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ, ਕੀ ਕੀ ਆ ਤੁਹਾਡੇ ਕੋਲੇ?
ਮੇਰੇ ਕੋਲੇ ਕੋਰਟ ਮੈਰਿਜ ਰਜਿਸਟਰਡ ਹੋਈ ਹੋਈ ਮੈਰਿਜ ਹੈ, ਮੰਦਰ ਦੀਆਂ ਫੋਟੋਆਂ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ। ਮੇਰੇ ਕੋਲੇ ਮੇਰਾ ਬੇਟਾ ਏ, ਲਾਈਵ ਖੜਾ ਹੋਇਆ ਮੇਰਾ ਬੇਟਾ ਮੇਰੇ ਕੋਲ।
ਕੀ ਕੀ ਲੱਗਦਾ ਕਿਉਂ ਇਹ ਅਹ, ਕੰਮ ਕੀਤਾ ਉਹਨਾਂ ਨੇ?
ਬਸ ਬਸ ਕਹਿੰਦਾ ਮੇਰੀ ਮਰਜ਼ੀ, ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ, ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ, ਸਾਡੇ ਕੋਲ ਇੰਨਾ ਕੁਛ ਹੈਗਾ ਅਸੀਂ।
ਤੇ ਪਹਿਲਾਂ ਪਹਿਲਾਂ ਗੱਲ ਹੋਈ ਹੈ ਤੁਹਾਡੀ ਇਸ ਬਾਰੇ?
ਹਾਂ, ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰੇ ਨਾਲ ਲਾਸਟ Facebook ਤੇ, ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰੇ ਨਾਲ ਤਲਾਕ ਲੈਣ ਦੀ, ਮੈਂ ਇਵੇਂ ਵਿਆਹ ਕਰਾ ਸਕਦਾ।
ਹੂੰ ਹੂੰ ਨਹੀਂ, ਤੁਹਾਨੂੰ ਦੱਸਤਾ ਸੀਗਾ ਵਿਆਹ ਕਰਾਉਣ ਚੱਲਿਆ?
ਹਾਂ, ਮੈਂ ਵਿਆਹ ਕਰਾਉਣ ਨਹੀਂ, ਇਹ ਨਹੀਂ ਕਿਹਾ ਵੀ ਅੱਜ ਕਰਾਉਣਾ, ਉਂਝ ਮੈਨੂੰ ਇਹਨੇ ਧਮਕੀ ਦੇਤੀ ਸੀ ਵੀ ਮੈਂ ਕਰਾ ਸਕਦਾ, ਤੂੰ ਕਰ ਲੈ ਜੋ ਕਰਨਾ।
ਹੂੰ ਪਹਿਲਾਂ ਕੋਈ ਅਹ, ਇਹਦੇ ਮੈਸੇਜ ਕੋਈ ਪੜ੍ਹੇ ਗਏ ਹੋਣੇ, ਫੋਨ ਫੜਿਆ ਗਿਆ ਹੋਵੇ, ਪਤਾ ਲੱਗਿਆ ਤੁਹਾਨੂੰ ਸ਼ੱਕ ਹੋਈ ਹੋਵੇ?
ਤੁਹਾਨੂੰ ਕੋਈ ਸ਼ੱਕ ਹੋਈ ਹੋਵੇ
ਆ ਦਸ ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ, ਇਹਦੇ ਨਾਲ ਵੀ ਲਵ ਹੀ ਇਹਦਾ।
ਹੂੰ ਕਿੱਥੋਂ ਦੇ ਰਹਿਣ ਵਾਲੀ ਕੁੜੀ? ਕਿੱਥੋਂ ਦੀ ਰਹਿਣ ਵਾਲੀ ਕੁੜੀ?
ਉਹ ਵੀ ਫਿਰੋਜ਼ਪੁਰ ਦੀ, ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ, ਕਾਲਗੜ੍ਹ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰਹੀ, ਕਮੋਵਾਂ ਦੀ ਕੁੜੀ ਜੇ।
ਲੜਕੀ ਨਾਲ
ਗੁਰਮੀਤ ਸਿੰਘ ਇਹਦੇ ਪਾਪਾ ਦਾ ਨਾਮ ਜੇ, ਠੀਕ ਹੈ, ਵੀਨਾ ਰਾਣੀ ਇਹਦੀ ਮਾਂ ਦਾ ਨਾਮ ਹੈ, ਯਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ, ਜਿਹੜੀ ਉਹਨੇ ਦੂਜਾ ਵਿਆਹ ਕਰਾਂਦਾ ਪਿਆ।
ਪਹਿਲਾਂ ਕੋਈ ਪਰਿਵਾਰਕ ਰਿਲੇਸ਼ਨ ਸੀਗੇ ਤੁਹਾਡੇ?
ਨਹੀਂ,
ਹੂੰ
ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਹੈ ਬਈ ਇੱਕ ਤੋਂ ਇੱਕ ਲੜਕੀ ਨਾਲ ਧੋਖਾ ਕਰਨਾ?
ਬਿਲਕੁਲ ਗੁਨਾਹ ਹੈ। ਹਾਂ ਬਿਲਕੁਲ, ਇਹ ਅੱਜ ਅੱਜ ਇਹਦੀ ਪਾਵਰ ਵੱਧਦੀ ਪਈ ਹੈ, ਇਹ ਤਾਂ ਸਾਰਾ ਪੰਜਾਬ ਇਹਨਾਂ ਕੰਮਾਂ ਨੂੰ ਹੋ ਜਾਏਗਾ।
ਨਹੀਂ, ਉਹਨੂੰ ਪਤਾ ਹੀ ਲੜਕੀ ਨੂੰ ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਵਿਆਹ ਹੋਇਆ ਉਹਦਾ?
ਸਭ ਸਭ ਪਤਾ ਜੇ।
ਸਭ ਪਤਾ ਜੀ ਕੁੜੀ ਨੂੰ ਸਭ ਪਤਾ ਹੈ।
ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ, ਮੈਂ ਕਿਹਾ ਤੂੰ ਹਟ ਜਾ, ਉਹਦਾ ਬੇਟਾ ਵੀ ਹੈ ਮੈਂ ਵੀ ਆ। ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ।
ਹੂੰ।
ਤੇ ਉਹਦੇ ਮਾਂ ਪਿਓ ਸਹਿਮਤ ਉਹਦੇ ਨਾਲ?
ਮਨ ਮਾਂ ਪਿਓ ਸਹਿਮਤ ਨੇ, ਕੁੜੀ ਵਾਲੇ ਮਾਂ ਪਿਓ ਅੰਦਰ ਬੈਠੇ ਹੋਏ ਨੇ।
ਉਹਨਾਂ ਤੁਹਾਡੇ ਸੱਸ ਸਹੁਰਾ ਵੀ ਸਹਿਮਤ ਨੇ?
ਹਾਂਜੀ ਹਾਂ, ਸਾਰੇ ਅੰਦਰ ਰਲ ਰਲ ਕੇ ਮੇਰੇ ਤੋਂ ਚੋਰੀ ਆਏ ਨੇ ਸਾਰੇ।
ਸਹਿਮਤ ਹੈ ਤਾਂ ਵਿਆਹ ਹੋ ਰਿਹਾ ਨਾ ਜੀ।
ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਿਆ ਹੈ। ਇਹ ਵੀ ਫਰੀਦ ਅ, ਫਿਰੋਜ਼ਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ, ਉਹ ਵੀ ਫਿਰੋਜ਼ਪੁਰ ਤੋਂ ਆ। ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਬਾਰਾ ਇੱਕ ਹੋਰ ਫਿਰੋਜ਼ਪੁਰ ਦੀ ਲੜਕੀ ਆ, ਉਹਦੇ ਨਾਲ ਵਿਆਹ ਕਰਾ ਰਿਹਾ। ਉਹਦੇ ਸੰਬੰਧੀ ਇੱਥੇ ਇੱਕ ਸੌ ਬਾਰਾਂ ਦੀ ਸੰਬੰਧ ਦੇ ਵਿੱਚ ਇੱਕ ਸੌ ਬਾਰਾਂ ਦੀ ਟੀਮ ਆਈ ਸੀ ਕੰਪਲੇਂਟ ਤੇ। ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ। ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ। ਇੱਥੇ ਰਿਸ਼ਤੇਦਾਰ ਸੀਗੇ। ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਿਜ ਵਾਲੀ ਤੇ ਨਾ ਹੀ ਲੜਕਾ ਸੀਗਾ।
ਲੜਕੀ ਦੀ ਮਾਂ ਹੈਗੀ ਸੀ ਜੀ।
ਇੱਕ ਸਰ ਲੜਕੇ ਦੀ ਵੀਡੀਓ ਆ ਆਨੰਦ ਕਾਰਜ
ਲੜਕੀ ਦੀ ਮਾਂ ਹੈਗੀ ਸੀ।
ਆਨੰਦ ਕਾਰਜ
ਕਰਦਿਆਂ ਦੀ।
ਹਾਂ ਹਾਂਜੀ, ਲੜਕੀ ਦੀ ਮਾਂ ਹੈਗੀ ਸੀ,
ਕਰਦੇ ਦੀ ਵੀ ਤੇ ਪਿੰਡ ਧੱਲੇ ਕੇ ਪਿੰਡ ਦੀ ਵੀਡੀਓ ਆਈ ਆ ਜੀ।
ਉਹ
ਮੇਰੀ ਗੱਲ ਸੁਣ।
ਹਾਂ, ਮਾਤਾ ਚੁੱਪ ਕਰ ਜੋ।
ਵੀਡੀਓ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈਂਦੇ ਆ, ਜੋ ਵੀ ਉਹਦੇ ਸੰਬੰਧੀ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ, ਜਿੱਥੇ ਵੀ ਕੰਪਲੇਂਟ ਦਿੰਦੀ ਆ, ਉਸ ਸੰਬੰਧੀ ਉਹਦੀ ਕਾਰਵਾਈ ਕੀਤੀ।
ਸਰ, ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ? ਕੋਈ ਕਾਗਜ਼ ਦਿਖਾਏ ਇਹਨਾਂ ਨੇ?
ਇਸ ਸੰਬੰਧੀ ਤਾਂ ਜਾਂ ਤਾਂ ਨਾ- ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਏਗੀ, ਕੰਪਲੇਂਟ ਦੇਖ ਕੇ ਅਸੀਂ ਦੇਖ ਲੈਂਦੇ ਆ। ਜੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਆ ਕੰਪਲੇਂਟ, ਉੱਥੇ ਕਾਰਵਾਈ ਕਰੋ ਕੀਤੀ ਜਾਊ।
ਸਰ, ਸਵੇਰ ਦੇ ਤਾਂ ਰੌਲਾ ਪਾਈ ਜਾਂਦੇ, ਕੰਪਲੇਂਟ ਪੁਲਿਸ ਨੂੰ ਦਿੱਤਾ ਹੈ, ਅਹ ਫੋਨ ਵੀ ਲਾਏ ਆ, ਪੁਲਿਸ ਵੀ ਆਈ ਆ।
ਨਹੀਂ, ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲੇ ਆਈ, ਜਾਂ ਜਿੱਥੇ ਇਹਨਾਂ ਦੀ ਪਹਿਲਾਂ ਮੈਰਿਜ ਹੋਈ ਹੈ, ਉਹਦੇ ਸੰਬੰਧੀ ਵੈਰੀਫਾਈ ਕੀਤਾ ਜਾਊਗਾ, ਵੈਰੀਫਾਈ ਕਰਕੇ।
ਜੇ ਕੰਪਲੇਨ ਨਹੀਂ ਆਈ ਤੇ ਤੁਸੀਂ ਐਵੇਂ ਆ ਗਏ ਜੇ, ਅਸੀਂ ਜੇ ਪਾਇਆ ਤੇ ਤਾਂ ਹੀ ਆਏ ਜੇ।